ਚਲੋ ਜੀ, ਆਪਾਂ ਆ ਹੀ ਚੱਲੇ ਆ। ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਅੱਜ ਆਪਾਂ ਪਹੁੰਚੇ ਹਾਂ ਕਾਲੇ ਪਿੰਡ, ਤੁਹਾਨੂੰ ਪਤਾ ਅਨਮੋਲ ਦਾ ਘਰ ਹੈ ਇੱਥੇ। ਤੇ ਅਨਮੋਲ ਨੇ ਆਪਾਂ ਨੂੰ ਮਹੀਨਾ ਹੋ ਗਿਆ ਪਹਿਲਾਂ ਹੀ ਦੱਸਤਾ ਸੀ ਕਿ ਮੇਲਾ ਹੈ ਤੇ ਪਾਰਸ ਤੂੰ ਆਉਣਾ ਹੈ, ਤੇ ਗੁਰਦੁਆਰੇ ਪਹੁੰਚ ਚੁੱਕੇ ਹਾਂ। ਅੱਜ ਗੱਲ ਹੈ ਕਿ ਅੱਜ ਸਰੂਪ ਲੈਣ ਜਾਣੇ ਆ, ਠੀਕ ਹੈ। ਹੱਲੇ ਥੋੜਾ ਟਾਈਮ ਹੈਗਾ ਵਾ ਸਾਡੇ ਕੋਲ, ਤੇ ਅਸੀਂ ਆਖਿਆ ਚਲੋ ਅਰਸ਼ ਨੂੰ ਵੀ ਲੈ ਆਈਏ ਨਾਲ। ਤਾਂ ਪਹਿਲਾਂ ਫਟਾਫਟ ਅਰਸ਼ ਨੂੰ ਲੈ ਕੇ ਆਉਂਦੇ ਆ, ਫਿਰ ਅੱਗੇ ਵਲੌਗ ਬਣਾਉਂਦੇ ਆ ਜੀ। ਅਸੀਂ ਤੇ ਅਰਸ਼ ਨੂੰ ਲੈਣ ਆ ਚੁੱਕੇ ਆ। ਤੇ ਹਾਂ ਬਈ, ਕਿੱਦਾਂ ਹੋਰ?
ਛੇਤੀ ਲਾਇਆ ਸੇਵਾ ਕਰਨਾ। ਹੋਰ ਸਾਰੀ ਕੀ ਹਾਲ ਜੀ?
ਵਧੀਆ। ਚਲਾ ਬਹਿ, ਛੇਤੀ ਕਰ, ਬਹਿ ਬਹਿ, ਤੂੰ ਟਾਈਮ ਨਹੀਂ ਵੇਸਟ ਕਰਨਾ।
ਤੁਸੀਂ ਪੂਰਾ ਮੈਨੂੰ ਸਵੇਰੇ ਦੱਸ ਦਿੰਦੇ ਨਾ, ਆਪਾਂ ਉਦੋਂ ਤਿਆਰ।
ਸਵੇਰੇ ਲੈ ਹੁਣ ਵੀ ਤਿਆਰੀਆਂ, ਕੋਈ ਨਹੀਂ, ਚੱਲ।
ਉਹਦਾ ਮੈਂ ਨਹਾਤਾ ਨਹੀਂ ਆਇਆ।
ਉਹ ਸਾਡਾ ਵੀ ਹੁਣੇ ਪਲਾਨ, ਮੈਂ ਤੇ ਜਦੋਂ ਮੈਂ ਸੁੱਤਾ ਉੱਠਿਆ ਤੇ ਫਿਰ ਮੈਨੂੰ ਦਵਾ।
ਨਹੀਂ ਆਈ ਵੀ ਤੇ ਮੇਰਾ ਫੋਨ ਪਤਾ ਨਹੀਂ ਕਿੱਥੇ ਤੇ ਮੈਂ ਪਾਰਸ ਨੇ ਇੱਕ ਵਾਰੀ ਲਾਤਾ, ਮੈਂ ਕਿਹਾ ਚੱਲ ਪਾਰਸ ਨੇ ਪਰ ਪੱਗ ਪੁੱਗ ਬੰਨੀ ਅਕਸਰ ਮੈਂ ਪਰਨਾ ਤੇ ਹਨਾ।
ਆਹੋ,
ਜਦੋਂ ਤੁਸੀਂ ਫੋਨ ਕੀਤਾ ਨਾ, ਉਹਦੇ ਮੈਂ ਬਾਹਰ ਰੋਟੀ ਖਾਣ ਤੇ ਮੈਂ ਤਾਂ ਤਿਆਰ ਚਲ ਗਿਆ, ਫੋਨ ਸਾਇਲੈਂਟ ਤੇ ਮੇਰਾ।
ਚੱਲ ਕੋਈ ਨਹੀਂ, ਆ ਗਿਆ ਨਾ।
ਤੇ ਉਹ ਤੇ ਮੈਂ ਚਲੋ ਇਹਨੂੰ ਮੈਂ ਪਾਰਸ ਨੂੰ ਐਮਰਜੈਂਸੀ ਨੰਬਰ ਦਿੱਤਾ ਮੈਂ ਆਪਦਾ।
ਆਹੋ, ਚਲੋ ਆਇਓ, ਪਹੁੰਚਦੇ ਗੁਰਦੁਆਰੇ ਹੁਣ। ਤਾਂ ਲਓ ਜੀ, ਆਪਾਂ ਅਰਸ਼ ਨੂੰ ਨਾਲ ਲੈ ਕੇ ਤੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ, ਤੇ ਆਜੋ। ਇੱਧਰ ਚੈੱਕ ਕਰੋ, ਅਰਸ਼ ਹੁਣੀ ਟਰੈਕਟਰ ਤੇ ਚੜੇ ਆ ਤੇ
ਜੱਕ ਕਰ ਡਬਲ ਡਬਲ ਲੋਕਿੰਗ ਹੁੰਦੀ ਕਿ ਨਹੀਂ?
ਚੌਂਕੜੀ ਮਾਰ ਕੇ ਪੂਰਾ।
ਪਹਿਲੀ ਵਾਰ ਟਰੈਕਟਰ ਤੇ ਬੈਠੇ, ਥੋੜੀ ਫਲੀਜੀ ਦੇ ਲਈ ਆ।
ਪਹਿਲੀ ਤੇ ਮੈਂ ਤੂੰ ਫਿਰ ਡਰਾਈਵਿੰਗ ਸੀਟ ਤੇ ਬਹਿ ਫਿਰ, ਹੈ ਡਰਾਈਵਿੰਗ ਸੀਟ ਤੇ ਬਹਿ ਅਰਸ਼ ਫਿਰ।
ਬਾਈ ਠੀਕ ਆ, ਬਾਈ ਠੀਕ ਆ ਮਾਮਾ। ਹਾਂ ਮਾਮਾ, ਤੂੰ ਆ ਪਹਿਲੀ ਨਹੀਂ ਬੈਠਾ, ਤੈਨੂੰ ਇੰਨੇ ਟਰੈਕਟਰ ਦੇ ਝੂਟੇ ਦਵਾਏ।
ਇਹ ਬਾਹਰਲੇ ਦੇਸ਼ੋਂ ਆਇਆ ਨਾ, ਉੱਥੇ ਟਰੈਕਟਰ ਨਹੀਂ ਹੁੰਦੇ।
ਆਹੋ, ਉਧਰ ਟਰੈਕਟਰ
ਚਲੋ ਹੱਲਿਆ ਸਮਝ ਆ ਕੇ ਚੱਲਣ ਦੇ। ਅਨਮੋਲ ਗਿਆ ਕੱਪੜੇ ਬਦਲਣ, ਉਹ ਕਹਿੰਦਾ ਮੈਂ ਇੱਕ ਵਾਰੀ ਸੋਹਣਾ ਦੇਖਣਾ ਚਾਹੀਦਾ ਵਲੌਗ ਦੇ ਵਿੱਚ, ਫਿਰ ਉਹ ਕੱਪੜੇ ਬਦਲ ਗਿਆ ਹੋਊਗਾ।
ਤੇ ਉਹ ਫਿਰ।
ਉਹ ਅਰਸ਼ ਹੁਣੀ ਚੜੇ ਹੋਏ ਸੀ ਇੱਥੇ, ਅਸੀਂ ਵੀ ਚੜੇ ਹੋਏ ਹਾਂ, ਫੋਟੋ ਫੋਟੋ ਖਿੱਚ ਲਈਆਂ ਕਿੰਨੀਆਂ ਬੜੀਆਂ। ਤੇ ਅਰਸ਼ ਵਧੀਆ ਲੱਗਦਾ, ਕੋਈ ਚੱਕਰ ਨਹੀਂ ਹੈ। ਬਸ ਹੁਣ ਦੇਖਦੇ ਹਾਂ ਕਦੋਂ ਪ੍ਰੋਗਰਾਮ ਚਾਲੂ ਹੁੰਦਾ। ਹਾਏ, ਸੋਹਣੀ ਹੈ ਫੋਟੋ ਅਰਸ਼। ਇੱਥੇ ਬਹਿਣਾ, ਇੱਥੇ ਬਹਿਣਾ ਅੱਜ, ਇੱਥੇ ਬਹਿਣਾ ਅੱਜ।
ਫੋਟੋ ਬਹੁਤ ਘੈਂਟ ਆਈ ਆ। ਹੈ, ਅੱਜ ਟਰੈਕਟਰ ਤੇ ਜਾਣਾ ਮੈਂ।
ਅੱਜ ਟਰੈਕਟਰ ਤੇ ਭਾਵੇਂ ਥੱਲੇ ਆਏ ਟਾਇਰ ਦੇ ਆਏ, ਉਹ ਕਰਤਾ ਕਰਤਾ ਉਹੀ ਕੰਮ ਵਾਲਾ ਹੋਏ, ਪਰ ਨਾ ਬਹਿਣਾ ਇੱਥੇ ਹੀ ਨੇ।
ਤੈਨੂੰ ਦੱਸਿਆ ਪਹਿਲੀ ਵਾਰ ਬਹਿਣ ਲੱਗਾ ਮੈਂ।
ਨਹੀਂ ਨਹੀਂ, ਰੱਬ ਮਿਹਰ ਕਰੇ ਕੇ ਹਾਸਾ ਮਜ਼ਾਕ ਆਪਣੀ ਜਗ੍ਹਾ। ਚਲੋ ਵੇਨੇ ਉਹ ਹੋ ਗਿਆ ਬਸ ਟਾਈਮ ਤੁਰਨ ਵਾਲਾ।
ਇਧਰ ਆ ਸੰਗਤਾਂ ਬਾਕੀ ਵੀ ਆ ਚੁੱਕੀ।
ਤਾਂ ਲਓ ਜੀ, ਅਨਮੋਲ ਹਣੀ ਵੀ ਕੁੜਤਾ ਪਜਾਮਾ ਪਾ ਕੇ ਤਿਆਰ ਹੋ ਕੇ ਆ ਚੁੱਕੇ ਨੇ, ਤੇ ਸਹੀ ਆ, ਹੁਣ ਬਸ ਤਿਆਰੀ ਆ। ਆਇਆ ਥੱਲੇ ਆਇਆ।
ਭਾਈ ਜਗ੍ਹਾ ਮੱਲੀ ਜਾਣੀ ਆ।
ਜਗ੍ਹਾ ਮੱਲੀ ਜਾਣੀ, ਜਗ੍ਹਾ ਮੱਲੀ ਜਾਣੀ, ਆਏ ਹਾਏ, ਜਗ੍ਹਾ ਦੀ ਬੜੀ ਟੈਨਸ਼ਨ ਮੁੰਡੇ ਨੂੰ, ਜਗ੍ਹਾ ਮੱਲੀ ਜਾਣੀ। ਕੋਈ ਨਾ, ਤੈਨੂੰ ਟਰਾਲੀ 'ਚ ਜਗ੍ਹਾ ਦੇ ਦਾਂਗੇ, ਪਿੱਛੇ ਡਾਲੇ ਨਾਲ ਲਟਕ ਜੀ।
ਟਰਾਲੀ ਪਾਈ ਨਹੀਂ ਮਗਰ।
ਸਕੇਟਬੋਰਡ ਨਹੀਂ ਲਿਆ ਤੂੰ ਆਪਣਾ ਕ੍ਰਿਸ਼ ਵਾਂਗੂ ਪੂਰਾ ਪਿੱਛੇ ਪਿੱਛੇ, ਕ੍ਰਿਸ਼ ਵਾਂਗੂ ਪਿੱਛੇ ਪਿੱਛੇ ਰੱਸੀ ਪਾ ਕੇ ਸਕੇਟਬੋਰਡ ਲੈ ਕੇ।
ਹੈ ਕੀ ਸਕੇਟ ਬੋਰਡ ਕਿਹੜਾ?
ਉਹ ਯਾਰ ਉਹ ਫਿਲਮਾਂ ਤੂੰ ਨਹੀਂ ਵੇਖਦਾ, ਰਹਿਣ ਦੇ, ਤੇਰਾ ਕੋਈ ਨਹੀਂ ਹੋ ਸਕਦਾ ਹੁਣ। ਤਾਂ ਯਾਰ ਸਾਰੀ ਤਿਆਰੀ ਤੇ ਵੈਸੇ ਹੋਈ ਗਈ ਲਗਭਗ, ਤੇ ਇੱਧਰ ਮਹਿਫਿਲ ਲੱਗੀ ਪਈ ਹੈ, ਹੱਲੇ ਲੋਕ ਬੈਠੇ ਹੋਏ ਨੇ, ਤੇ ਬਸ ਅਸੀਂ ਥੋੜ੍ਹੀ ਦੇਰ ਨੂੰ ਤੁਰਨਾ ਹੈ ਹੱਲੇ, ਤੇ ਹੱਲੇ ਗੱਲਾਂ ਬਾਤਾਂ ਚੱਲ ਰਹੀਆਂ, ਹਾਸਾ ਮਜ਼ਾਕ ਹੋ ਰਿਹਾ। ਤਾਂ ਲਓ ਜੀ, ਤੁਰ ਪਏ ਆ ਜੀ ਆਪਾਂ ਹੁਣ। ਤੇ
R B L E.
ਆ ਇਧਰ ਲੱਗਦਾ ਬਲੂਟੁੱਥ ਤੇ ਲੱਗਣੇ ਸ਼ਬਦ ਹੁਣ, ਤੇ ਆ ਅਸੀਂ ਤੁਰ ਪਏ ਆ ਜੀ। ਕਰੋ ਚੈੱਕ। ਇਹ ਤੇਲ ਭਰਵਾ ਲਿਆ ਏ ਤੇ ਹੂਟਰ ਵਾਲਾ ਆਪਾਂ ਲਾ ਲਿਆ ਏ, ਤੇ ਹੁਣ ਹੂਟਰ ਤੇ ਲੱਗਣਾ ਬਸ ਸਾਰੀ। ਠੀਕ ਹੈ, ਹੁਣ ਚੱਲੇ ਆਪਾਂ ਬਸ, ਹੂਟਰ ਲੱਗ ਜੂਗਾ ਦੋਸਤੋ।
ਸਟਰੀਮ ਵਾਲਿਆਂ ਦੇ ਖਲੋਇਆ।
ਚਲੋ ਜੀ, ਆਪਾਂ ਆ ਚੱਲੇ ਆ। ਲਓ ਜੀ, ਆਪਾਂ ਤਾਂ ਪੁਲ ਜੇ ਤੇ ਆ ਗਏ ਛੋਟਾ ਜਿਹਾ, ਗੁਰਦੁਆਰਾ ਸਾਹਿਬ ਪਹੁੰਚ ਗਏ ਆ। ਮਾਂ ਹੀ ਪੁਲ ਜਿਹਾ ਬਾਹਰ ਹੋਣ ਲੱਗਾ ਜੇ ਕੀ। ਤਾਂ ਲਓ ਜੀ, ਆਪਾਂ ਪਹੁੰਚ ਚੁੱਕੇ ਆ ਮਾੜੀ ਗੌੜ ਸਿੰਘ, ਤੇ ਇੱਥੇ ਆਪਾਂ ਇੱਥੋਂ ਸਰੂਪ ਲੈਣੇ ਨੇ। ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ, ਦਰਸ਼ਨ ਕਰਕੇ ਆਉਂਦੇ ਹਾਂ। ਬਾਈ ਪੈਰ ਤਪ ਰਹੇ ਜੀ, ਭੱਜ ਲਓ ਭੱਜ ਲਓ ਹੁਣ। ਤੇ ਅੱਜ ਮੇਰਾ ਕੰਮ ਹੈ ਇੱਥੇ ਵੀਡੀਓ ਬਣਾਉਣਾ, ਮਤਲਬ ਅਫੀਸ਼ੀਅਲੀ ਵੀਡੀਓ ਬਣਾਉਣਾ ਹੀ ਆ। ਹੁਣ ਮੋਹਨ ਨਹੀਂ ਤੇ ਹੁਣ ਚਿਰ ਤੱਕ ਪਾਲਕੀ ਸਾਹਿਬ ਨੂੰ ਟਰੈਕਟਰ ਨਾਲ ਜੋੜਨ ਦਾ ਆ, ਤੇ ਆਪਾਂ ਦਰਸ਼ਨ ਕਰਕੇ ਆਉਂਦੇ ਆ ਗੁਰਦੁਆਰਾ ਸਾਹਿਬ ਦੇ ਅੰਦਰ। ਆ ਜਾਓ। ਚਲੋ ਜੀ, ਆਪਾਂ ਨੂੰ ਮਿਲ ਚੁੱਕਾ ਲੱਡੂ ਪ੍ਰਸ਼ਾਦ, ਖਾਂਦੇ ਆ। ਤਾਂ ਲਓ ਜੀ, ਟਰੈਕਟਰ ਨੂੰ ਪਾਲਕੀ ਸਾਹਿਬ ਦੇ ਨਾਲ ਜੋੜ ਦਿੱਤਾ ਗਿਆ ਵਾ, ਤੇ ਅਸੀਂ ਹੁਣ ਚਿਰ ਤੱਕ ਦਰਸ਼ਨ ਕਰ ਰਹੇ ਹਾਂ ਅੰਦਰ। ਤੇ ਹੁਣ ਇੱਥੋਂ ਆਪਾਂ ਮਤਲਬ ਇਹਨਾਂ ਸਾਰਿਆਂ ਨੇ ਸਰੂਪ ਲੈ ਕੇ ਆਉਣੇ ਨੇ ਤੇ ਪਾਲਕੀ ਸਾਹਿਬ ਦੇ ਵਿੱਚ ਰੱਖ ਕੇ ਤੇ ਆਪਾਂ ਪਿੰਡ ਵਾਪਸ ਜਾਣਾ। ਤਾਂ ਜਿਵੇਂ ਕਿ ਹੁਣ ਪਾਲਕੀ ਸਾਹਿਬ ਦੇ ਅੰਦਰ ਪਹਿਲਾਂ ਤਾਂ ਟਾਕੀ ਗਿੱਲੀ ਮਾਰ ਕੇ ਸਾਫ਼ ਸਫਾਈ ਕੀਤੀ ਗਈ ਆ, ਹੁਣ ਆਪਾਂ ਇੱਥੇ ਦਰੀਆਂ ਵਿਛਾ ਰਹੇ ਹਾਂ ਤੇ ਵੀਰ ਹੋਣੀ ਲੱਗੇ ਹੋਏ ਨੇ ਤੇ ਪੂਰੀ ਪਾਲਕੀ ਤਿਆਰ ਕਰਨੀ ਆ, ਗੁਰੂ ਸਾਹਿਬ ਨੂੰ ਲੈ ਕੇ ਜਾਣਾ ਨਾਲ। ਲਓ ਜੀ, ਅਨਮੋਲ ਹੋਣੀ ਸੇਵਾ ਕਰ ਰਹੇ ਨੇ। ਅੱਗੇ ਹਲੇ ਤਿਆਰੀ ਹੋ ਹੁੰਦੀ ਆ ਤੇ ਟਾਈਮ ਲੱਗਣ ਦਿਆ, ਤੇ ਆ ਵੇਖੋ ਵੀਰ ਹੋਣੀ ਤੇ ਜੱਗ ਫੜ ਕੇ ਖਲੋਤੇ ਨੇ ਕਿ ਬਸ ਇਹਨਾਂ ਦੇ ਹਿਸਾਬ ਨਾਲ ਤਾਂ ਭਾਵੇਂ ਹੁਣੇ ਤੁਰ ਪਓ, ਕੋਈ ਚੱਕਰ ਨਹੀਂ ਆ, ਪਰ ਤਿਆਰੀ ਦਾ ਟਾਈਮ ਲੱਗਣਾ ਹਲੇ। ਬਾਕੀ ਉਧਰ ਮਹਿਫਿਲ ਲੱਗੀ ਹੋਈ ਆ ਸਾਈਡ ਤੇ, ਤੇ ਉਧਰ ਗੱਲਾਂ ਬਾਤਾਂ ਚੱਲਣ ਦੀਆਂ, ਤੇ ਅਰਸ਼ ਕੁਝ ਨਹੀਂ ਚੱਲਣ ਦਿਆ ਅਰਸ਼ ਦਾ, ਬਸ ਖਲੋਤੇ ਅਸੀਂ। ਤਾਂ ਚਲੋ ਜੀ, ਹੁਣ ਸਰੂਪ ਲੈ ਕੇ ਸਾਰੇ ਜਣੇ ਆ ਰਹੇ ਨੇ।
ਹਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੇ ਚਲੋ ਜੀ, ਸਰੂਪ ਸਾਰੇ ਰੱਖ ਦਿੱਤੇ ਨੇ ਪਾਲਕੀ ਸਾਹਿਬ ਦੇ ਵਿੱਚ ਤੇ ਬਸ ਜਾਣ ਦੀ ਤਿਆਰੀ ਹੈ। ਹਾਂ, ਸਾਰਾ ਕੁਝ ਸਹੀ ਕਰਕੇ ਰੱਖਣਾ ਹੈ।
ਅਗਲੇ ਬੰਨੇ ਆ ਜਾਓ, ਅਗਲੇ ਬੰਨੇ ਆ ਜਾਓ, ਅਗਲੇ ਬੰਨੇ ਆ ਜਾਓ, ਅਗਲੇ ਬੰਨੇ।
ਚਲੋ ਚਲੋ ਚਲੋ, ਆ ਗਏ ਆ ਗਏ, ਅਗਲੇ ਬੰਨੇ ਆ ਗਏ।
ਕਿੱਥੇ ਆ? ਆ ਭਾ ਸਿਆਣਾ ਬੰਦਾ ਨਾਲ ਗਾਲਾਂ ਲਈ ਇੱਕ ਖਿੱਚ ਕੇ ਗਜਮਾ ਆ। ਸੋਨਿਆ
ਸਤਿ ਸ਼੍ਰੀ ਅਕਾਲ।
ਆ ਕਰ
ਤੇ ਚਲੋ ਜੀ, ਸਾਰੇ ਸਰੂਪ ਲੈ ਕੇ ਆਪਾਂ ਪਿੰਡ ਵਾਪਿਸ ਚੱਲੇ ਆ।
ਉਹਨੂੰ ਪੁੱਛਣਾ ਵਾ ਵੀ ਅੱਗ ਤਰਾਵੀਆਂ ਦਾੜੀਆਂ ਨੂੰ ਸਰੂਪ ਚਕਾ ਤੇ ਤੂੰ।
ਤੇ ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਨਹੀਂ, ਇੱਥੇ ਛਾਵੇਂ ਖਿਲਾਰੋ, ਇੱਥੋਂ ਉਹਨਾਂ ਵਰਖਾ ਕਰਨੀ ਹੈ। ਅੱਗੇ ਲੈ ਜਾਓ, ਅੱਗੇ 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 ਲੈ ਜੀ ਅੱਗੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਮਾਲਕ ਛਾਵੇਂ ਕਰ ਲਾ, ਅੱਗੇ ਕਰ ਲਾ ਅੱਗੇ। ਓਏ ਉੱਥੋਂ ਕਹਿੰਦੇ ਵਰਖਾ ਕਰਨੀ ਫੁੱਲ ਦੀ।
ਸਤਿਨਾਮ।
ਸਤਿਨਾਮ ਵਾਹਿਗੁਰੂ, ਸਤਿਨਾਮ
ਡੱਕ ਦੇ। ਉਹ ਛਾਵੇਂ ਜਾਂਦੇ ਆ, ਟਾਈਮ ਲੱਗ ਜਾਣਾ ਏ।
ਵਾਹਿਗੁਰੂ।
ਬੋਲੇ
ਹਲੇ ਟਾਈਮ ਲੱਗਣਾ ਪੀੜਾਂ ਤੋਂ। ਬਸ ਚੱਲ ਬਸ ਯਾਰ,
ਸਤਿ ਸ਼੍ਰੀ ਅਕਾਲ,
ਪੰਜ ਕਰ ਦੋ ਪੂਰੇ।
ਸਤਿ ਸ਼੍ਰੀ ਅਕਾਲ। ਇੱਧਰ ਦੇਖੋ ਜੀ ਫੁੱਲ, ਵੇਖੋ ਕਿੰਨੇ ਲਿਆਂਦੇ ਹੋਏ ਆ। ਫੁੱਲ ਫੜ ਲਏ ਸਾਰੇ ਜਣਿਆਂ ਨੇ, ਸਰੂਪ ਲੈ ਕੇ ਆਉਣੇ ਨੇ ਹੁਣ ਹੋਰ। ਸੰਗਤ ਖਲੋਤੀ ਹੋਈ ਹੈ। ਓਏ ਬਾਬਾ ਜੀ, ਉਧਰ ਪਰਾਤ ਲਿਆਓ।
ਲੈਣੇ ਆ।
ਹਾਂ ਹਲੇ ਇੱਥੋਂ ਫੜ ਲਾ।
ਔਨ ਕਰਦੀ ਵੀਡੀਓ ਚੰਗਾ।
ਆਉਣੀ ਆ ਇੱਥੋਂ ਐ ਲਿਆਂਦੀ ਨਾ, ਮੈਂ ਆ ਜਾਊਗਾ।
ਆ ਦੋ ਇੱਧਰ ਖੜੋ, ਦੋ ਇੱਧਰ ਖੜੋ। ਸਾਡੀ ਦੂਜਾ ਆ ਜਾਓ ਇੱਧਰਲੇ ਬੰਨੇ ਆ ਜਾਓ, ਅੱਧੇ ਇੱਧਰ ਇੱਧਰ ਆ ਜਾਓ ਓਏ।
ਜਾਨ ਵੀਡੀਓ ਬੰਦ ਕਰੀ। ਜਦੋਂ ਮੈਂ ਕਹਾਂ ਉਦੋਂ ਛੱਡ ਦੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਹੀਂ ਨਹੀਂ ਬਚਾ ਗਈ।
ਤਾਂ ਯਾਰ ਜਿਵੇਂ ਕਿ ਆਪਾਂ ਪਹਿਲਾਂ ਥੋੜ੍ਹਾ ਫੁੱਲ ਸੋਨੇ ਹਾਂ ਉੱਤੋਂ, ਹੁਣ ਅਰਸ਼ ਦੀ ਵਾਰੀ ਆ ਚੁੱਕੀ ਹੈ ਤੇ ਸਰੂਪ ਲੈ ਕੇ ਆਉਣਗੇ। ਫੁੱਲ ਫੜ ਕੇ ਖਲੋਤੇ ਹੋਣੇ ਸਾਰੇ ਜਣੇ ਇੱਧਰ, ਇੱਕ ਚੈੱਕ ਕਰੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਤਾਂ ਹੁਣ ਮੇਰੇ ਖਿਆਲ ਨਾਲ ਇੱਥੇ ਸਾਡੇ ਕੰਮ ਪੂਰੇ ਹੋ ਚੁੱਕੇ ਨੇ, ਅਸੀਂ ਸਾਰੇ ਸਰੂਪ ਅੰਦਰ ਰੱਖੇ ਜਾ ਚੁੱਕੇ ਨੇ। ਤੇ ਕੱਲ੍ਹ ਪਾਠ ਸ਼ੁਰੂ ਹੋਣਾ ਨਾ ਅਖੰਡ ਪਾਠ?
ਹਾਂ, ਕੱਲ ਆਰੰਭ ਹੋਣੇ ਆ।
ਆਹੋ, ਕੱਲ੍ਹ ਅਖੰਡ ਪਾਠ ਆਰੰਭ ਹੋਣੇ ਆ ਤੇ ਆਪਣਾ ਐਤਵਾਰ ਨੂੰ ਮੇਲਾ ਹੈ। ਜੇਕਰ ਤਾਂ ਤੁਸੀਂ ਲਾਗੇ ਛਾਗੇ ਵਲੋਗ ਵੇਖਣ ਦੇ ਨਾ ਤੇ ਐਤਵਾਰ ਤੁਹਾਨੂੰ ਖੁੱਲ੍ਹਾ ਸੱਦਾ, ਮੇਲੇ ਵਾਲੇ ਦਿਨ ਜ਼ਰੂਰ ਆਇਓ ਤੇ ਆਪਾਂ ਮਿਲਾਂਗੇ ਵੀ ਤੇ ਤੇ ਮੇਲਾ ਵੀ ਵੇਖਾਂਗੇ ਨਾਲ, ਠੀਕ ਹੈ।
ਲੋਕੇਸ਼ਨ ਬੋਲ ਦੋ, ਪਿੰਡ ਕਾਲੇ ਰੋਡ ਤੇ ਬਾਹਰ ਗੁਰਦੁਆਰਾ ਸਾਹਿਬ।
ਆਹੋ, ਪਿੰਡ ਕਾਲੇ ਆਪਣਾ ਆਪਣਾ ਇਹ ਇੱਧਰ ਦੇਖੋ, ਜਿਵੇਂ ਇੱਥੋਂ ਰੋਡ ਦਿਖਦਾ ਅਤੇ ਆਹ ਗੁਰਦੁਆਰਾ ਸਾਹਿਬ ਹੈ। ਤੁਹਾਨੂੰ ਮੈਂ ਉਧਰ ਵਾਲੇ ਵਿਊ ਤੋਂ ਵੀ ਦਿਖਾ ਦਿੱਤਾ ਜਿਹੜਾ ਗੁਰ ਸੜਕ ਤੋਂ ਦਿਖਦਾ। ਤੇ ਪਿੰਡ ਕਾਲੇ ਦੇ ਬਸ ਮੋੜ 'ਤੇ ਹੀ ਆ, ਤੁਹਾਨੂੰ ਪਤਾ ਲੱਗ ਜਾਣਾ ਆ ਵੀ ਇੱਕ ਵੱਡਾ ਜਿਹਾ ਰੁੱਖ ਦਿਖ ਜਾਣਾ ਤੁਹਾਨੂੰ, ਠੀਕ ਹੈ। ਉਹਦੇ ਨਾਲ ਹੀ ਤੁਸੀਂ ਆ ਜਾਓ ਜੇ ਮੇਲਾ ਵੇਖਣਾ ਹੋਇਆ ਤੇ। ਬਾਕੀ ਹੁਣੇ ਹੁਣੇ ਮੈਨੂੰ ਇੱਕ ਵੀਰ ਤੋਂ ਪਤਾ ਲੱਗਾ ਇੱਥੇ ਕਬੱਡੀ ਵੀ ਹੋਣੀ ਆ। ਹੋਣੀ ਆ? ਕਿਹੜੀ ਕਿਹੜੀ ਟੀਮ ਆ? ਅੱਛਾ, ਟੀਮਾਂ ਦਾ ਨਹੀਂ ਹਲੇ ਪਤਾ, ਪਰ ਕਬੱਡੀ ਹੋਣੀ ਆ।
ਹਾਂਜੀ, ਬਣਾਈ ਆ।
ਤੇ ਕਬੱਡੀ ਵੇਖਣੀ ਜ਼ਰੂਰ। ਅਨਮੋਲ ਕਹਿੰਦੇ ਕਬੱਡੀ ਹੋਣੀ, ਕਿਹੜੀ ਟੀਮ ਆ?
ਆਪਣੇ ਇੱਕ ਬਹਿਰੇਨ ਦੀ ਟੀਮ ਆ ਤੇ ਇੱਕ ਬੈਂਕੇ ਦੀ, ਇੱਕ ਬਹਿਰੀਨ ਦੀ।
ਕਿਹੜੀ? ਬੈਂਕੇ ਦੇ ਕਿਹੜਾ ਪਿੰਡ ਆ?
ਬਹਿਰੇਨ ਪਿੰਡ ਨਹੀਂ ਆ, ਕੰਟਰੀ ਆ ਬਾਹਰਲੀ।
ਬਹਿਰੇਨ ਤੋਂ।
ਕੰਟਰੀ ਬਹਿਰੀਨ ਉਹ ਨਹੀਂ ਟੀਮ।
ਉਹ ਤੇਰੀ ਆ ਤਾਂ ਇੰਟਰਨੈਸ਼ਨਲ ਕਬੱਡੀ ਹੋ ਗਈ ਤੇ ਇੰਟਰਨੈਸ਼ਨਲ ਕੰਮ ਹੋ ਗਿਆ ਵਾ। ਤਾਂ ਜ਼ਰੂਰ ਆਉਣਾ ਜਾਣ ਪਿੰਡ ਕਾਲੇ, ਠੀਕ ਹੈ। ਤੁਹਾਨੂੰ ਬਾਹਰੋਂ ਮੈਂ ਗੁਰਦੁਆਰਾ ਸਾਹਿਬ ਦਿਖਾ ਦਿੰਦਾ ਇੱਕ ਵਾਰੀ। ਪਿੰਡ ਮੇਲਾ ਐਤਵਾਰ ਵਾਲੇ ਦਿਨ ਤੁਸੀਂ ਆਉਣਾ, ਕਿੰਨੀ ਇੱਕੀ ਤਰੀਕ ਬਣਦੀ ਨਾ, ਜ਼ਰੂਰ ਆ ਜਾਓ, ਠੀਕ ਹੈ। ਕਬੱਡੀ ਵੇਖਾਂਗੇ ਆਪਾਂ। ਲਓ ਯਾਰ ਹੁਣ ਨੂੰ ਆਪਾਂ ਚੱਲੇ ਆ ਘਰਾਂ ਨੂੰ, ਫਿਰ ਕੱਲ੍ਹ ਆਵਾਂਗੇ ਤੇ ਮੇਲੇ ਤੇ ਆਇਓ ਤੁਸੀਂ, ਠੀਕ ਹੈ। ਬਾਕੀ ਬਾਏ।
ਤਾਂ ਲਓ ਜੀ, ਘਰੇ ਆਣ ਕੇ ਆਪਾਂ ਖਾ ਰਹੇ ਹਾਂ ਜਲੇਬੀ। ਜਲੇਬੀ ਜਲੇਬੀ ਬਹੁਤ ਸਵਾਦ ਹੁੰਦੀ ਆ, ਤੁਹਾਨੂੰ ਮਿਲੇ ਤੇ ਖਾਇਓ ਕਦੀ।